ਪੰਜ 'ਚ ਸਾਂਝੀ ਹੋ ਗਈ ਜੀ। ਇੱਕ ਸੌ ਅਠੱਤੀ ਕਬੂਤਰ ਉੱਡੇ ਸੀ ਤੇ ਪੰਜ 'ਚ ਵੰਡੀ ਗਈ, ਇੱਕ ਆਪਣਾ ਵੰਡਿਆ ਗਿਆ ਜੀ ਵਿੱਚ ਗਿਆ ਜੀ ਵਿੱਚ, ਤੇ ਤਿੰਨ ਕਬੂਤਰ ਨਾਮਾਂ ਤੇ ਉੱਡਦਾ, ਨਾਮਾਂ 'ਚ ਕੱਟਿਆ ਗਿਆ ਆਪਣਾ।
ਨਿਕਲਿਆ ਕਿਹੜਾ ਇਹਦਾ? ਨਿਕਲਿਆ ਕਿਹੜਾ? ਨਹੀਂ ਹੈਗਾ ਵੀ ਦੱਸ ਰਹੀ
ਨਹੀਂ ਜਦੋਂ ਦੇਖ ਵੀਰੇ, ਮੈਂ ਜਿਹੜੀ ਗੱਲ ਆ ਬਾਈ,
ਲੋ ਜੀ, ਨਾਮਾਂ ਤੇ ਦੋ ਕਬੂਤਰ ਸਹੀ ਉੱਡਦੇ ਨੇ।
ਕਬੂਤਰ ਦੇਖਿਆ ਨਹੀਂ ਲਿਆ ਕੇ ਛੱਡਿਆ। ਇਹ ਤੈਨੂੰ ਅਸੀਂ ਜਾਣ ਕੇ ਕਿਹਾ ਸੀ ਵੀ ਹਾਂ ਸਾਡਾ ਹੀ ਕਬੂਤਰ ਇਹ।
ਆਹ ਫਿਰਦਾ ਜੀ ਇੱਕ,
ਕਬੂਤਰ ਇੰਨਾ ਐਂਡ ਤੁਹਾਡਾ ਕਬੂਤਰ ਤੁਸੀਂ ਜਿਵੇਂ ਥੱਲੇ ਬਹਿ ਕੇ ਡਾਉਂਦੇ
ਆਹ ਫਿਰਦਾ, ਬਹੁਤ ਵਧੀਆ ਫਿਰਦੇ ਨੇ ਜੀ ਦੋਏ। ਤੇ ਦੂਜਾ ਵੀ ਦਿਖਾਉਂਦੇ ਆ ਤੁਹਾਨੂੰ, ਦੂਜਾ ਆਹ ਫਿਰਦਾ ਇੱਧਰ।
ਹੈਲੋ, ਬਹਿਸ ਬਾਣੀ ਤਾਂ ਤੁਸੀਂ ਐਂ ਕਰਦੇ ਸੀ ਜਿਵੇਂ ਥੱਲੇ ਬਹਿ ਕੇ ਡਾਉਣੇ ਹੁੰਦੇ ਹੋ। ਹੋਰ ਕੀ, ਤਾਂ ਸਾਨੂੰ ਗੁੱਸਾ ਆਇਆ ਸੀਗਾ ਵੀ ਤੁਸੀਂ ਥੱਲੇ ਬਹਿ ਕੇ ਡਾਉਣੇ ਹੁੰਦੇ ਹੋ, ਤਾਂ ਬਹਿਸ ਬਾਣੀ ਕਰਦੇ ਸੀ।
ਜੱਗੀ ਦੀ ਜੱਗੀ ਵਾਲੀ
ਜਾਂ ਤੁਹਾਡਾ ਬੰਦਾ ਆ ਗਿਆ।
ਮੈਂ ਤੁਹਾਡੇ ਕੋਲ ਆਇਆ ਜੱਗੀ ਦੀ ਆ ਬਾਈ ਖੜਾ ਕੋਲ, ਮੈਂ ਉਨੀ ਗੱਲ ਕਰੀ ਆ ਜੀ।
ਲਓ ਜੀ ਨਜ਼ਾਰਾ ਮਿੱਤਰੋ ਬਾਜੀ ਦਾ।
ਸਾਨੂੰ ਅਸੀਂ ਕਹਾ ਬਾਈ ਸਿਰ ਲਾਲ ਹੈਗਾ ਕਬੂਤਰ ਦਾ।
ਮਤਲਬ ਕਹਾਂ ਨੂੰ ਜਿਹੜਾ ਲਾਲ ਟੋਰੀ ਵਾਲੇ ਦਾ ਠੀਕ ਆ, ਜਿਹਦੀ ਮਰਜ਼ੀ ਸਿਫਾਰਸ਼ ਕਰਾਈ ਜਾਵੇ, ਪਿੰਡ ਦੇ ਨੇ ਲਿਖਾਉਣਾ ਦਵੇ ਪੰਜ ਹਜ਼ਾਰ ਰੁਪਈਆ ਲਿਖਦੇ ਆ ਪਿੰਡ ਦਾ। ਦੇਖੀ ਜੇ ਪਿੰਡ ਵਾਲੀ ਲੀਕ ਨਾ ਪਈ ਜਾਂਦੀ ਵੀ ਪੰਜ ਹਜ਼ਾਰ ਦੇ ਰੋਟੀ ਪਾਣੀ ਦੇ ਖਰਚੇ ਨੂੰ ਨਾਲ ਲਿਖ ਦਾਂਗੇ।
ਪਿੰਡ ਵਾਲੇ ਤਾਂ ਉਹਦੀ
ਆਹ ਫਿਰਦੀ ਆ, ਆਹ ਫਿਰਦੀ ਆ ਦੂਜੀ, ਆਹ ਫਿਰਦੀ ਆ ਬਸ।
ਇਹ ਤਾਂ ਬਹਿ ਲਈ, ਵੜ ਗਈ ਇਹ ਤਾਂ।
ਇਹ ਬਹਿ ਲਈ ਅੱਛਾ, ਇਹ ਵੜ ਗਈ।
ਕਾਲੇ ਟੂਸੇ ਵਾਲਾ ਰਹਿ ਗਿਆ ਬਸ।
ਅੱਛਾ, ਕਾਲੇ ਡੂਸੇ ਵਾਲੇ ਨਾਲ ਜਾਂਦਾ।
ਉਹ ਵਾਰ ਆਪਣਾ ਬਜਾ ਬਸ ਇੱਕ।
ਠੀਕ ਆ, ਠੀਕ ਆ।
ਵੀਰੇ ਵੀਰੇ
ਕਾਲੇ ਡੂਸੇ ਵਾਲੇ ਉਹ ਉਧਰ ਲੰਬੀ ਉੱਡਦੀ ਆ ਨਾ ਜਾ ਕੇ, ਬਾਰ ਬਾਰ ਉੱਡਦੀ।
ਹਾਂ ਭਾਈ ਦੀਦਾ ਓ ਭਾਈ ਅੱਖੋਂ ਹੋ ਗਿਆ ਦੂਰ।
ਦੋ ਕਬੂਤਰਾਂ ਦੇ ਸਿੰਗ ਫਸੇ ਪਏ ਨੇ ਜੀ ਇਨਾਮਾਂ ਦੇ ਉੱਤੇ, ਪਿੰਡ ਕੱਦੋਂ, ਪਿੰਡ ਕੱਦੋਂ।
ਗਏ ਨੇ ਲੱਭਣ ਦੇਖਣ।
ਆ ਗਏ ਉਹਨੇ। ਰਵੀ ਗਿਆ ਨਾਲ।
ਕਮੀ ਪੇਸ਼ੀ ਹੋਣੀ ਆ, ਬਜਟ ਚੰਗਾ ਸੀਗਾ।
ਹੂੰ
ਉਹੀ ਆਉਣਗੇ ਜਿਨ੍ਹਾਂ ਦੇ ਦਮ ਹੋਊ।
ਆ ਫਿਰਦਾ ਜੀ ਇੱਕ, ਬਾਰ ਬਾਰ ਫਿਰਦਾ।
ਉਹ ਨਹੀਂ, ਉਹ ਬਾਈ
ਦੋ ਕਬੂਤਰਾਂ ਚੱਲਦਾ ਨਾਮਾਂ ਦੇ ਕੰਮ, ਇੱਕ ਉਹ ਫਿਰਦਾ।
ਸਾਡੀ ਉਹ ਫੁੱਟ ਚ ਮਾਂ। ਚਾਰ ਦਿਨ ਹੋ ਗਏ ਦੇਖਿਆ ਸਾਲਾ, ਚਾਰ ਦਿਨ ਹੋ ਗਏ। ਰਾਤ ਨੂੰ ਨਾਈਟ ਲਾ ਕੇ ਆਉਣਾ, ਦਿਨੇ ਆ ਕੇ ਰੰਗ ਲਿਖਦਾ, ਫੇਰ ਰਾਤ ਨੂੰ ਨਾਈਟ ਲਾ ਕੇ ਆਉਣਾ, ਦਿਨੇ ਆ ਕੇ ਫੇਰ ਰੰਗ ਲਿਖਦਾ, ਸੁੱਤੇ ਹੀ ਨਹੀਂ।
ਇਹ ਥੋੜੀ ਐ ਇਹਦਾ ਮਦੀਨ ਆ।
ਕਿਹੜਾ ਪਾਸ ਆ? ਦੇਖੋ ਕਿਹੜਾ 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 ਪਾਸ ਆ? ਕਿਹੜਾ ਪਾਸ ਆ? ਆ ਗਿਆ, ਉਹ ਵੀ ਆਉਂਦਾ। ਬੂਟਿਆਂ ਵਾਲਾ ਵੀ ਚਲਿਆ ਗਿਆ। ਆ ਗਿਆ ਡਾਵਰ ਕੋਲੇ ਆ ਗਿਆ। ਡਾਵਰ ਮੁੰਡਿਆ, ਦੇਖੋ ਫਿਰ ਕਿੱਥੇ ਆ। ਕਹਿੰਦਾ ਬਾਈ ਡਾਵਰ ਦੇ ਕਬੂਤਰ
ਗੱਗਾ ਕਿੱਥੇ ਆ? ਗੱਗਾ ਆਸਟ੍ਰੇਲੀਆ।
ਦੋ ਕਬੂਤਰ ਨਾਮਾਂ ਦੇ ਫਿਰਦੇ ਨੇ ਪਿੰਡ ਕੱਦੋਂ। ਠੀਕ ਹੈ ਜੀ, ਪੰਜ ਕਬੂਤਰਾਂ 'ਚ ਵੰਡੀ ਗਏ ਜੀ।
ਦੋ ਰਾਜਗੜ੍ਹ ਵਾਲਿਆਂ ਦਾ ਨੇ ਜੀ, ਇੱਕ ਆਪਣਾ ਖਲਿਆਣ ਵਾਲਿਆਂ ਦਾ ਜੀ, ਤੇ ਇੱਕ ਕੱਦੋਂ ਵਾਲਿਆਂ ਦਾ, ਇੱਕ ਸਰਾਉਦ ਵਾਲਿਆਂ ਦਾ ਜੀ। ਪੰਜ ਚ ਸਾਂਝੀ ਹੋ ਗਈ ਤੇ ਨਾਮਾਂ ਤੇ ਦੋ ਉੱਡ ਰਹੇ ਨੇ ਇਸ ਟਾਈਮ।
ਜੱਗੀ ਕਿੱਥੇ ਆ?
ਇੱਕ ਕੱਦੋਂ ਵਾਲਿਆਂ ਦਾ ਉੱਡਦਾ ਤੇ ਇੱਕ ਸਰਾਉਦ ਵਾਲਿਆਂ ਦਾ ਉੱਡਦਾ ਜੀ।
ਸਹੀ ਆ ਭਾਈ, ਤਸੱਲੀ ਆ ਗੱਲ ਵਾਲੀ ਦੀ ਸਹੀ ਆ ਬਾਈ।
ਸੀਰਾ ਡਾਊਨ ਉਧਰ ਵੀ ਵਧੀਆ ਚੱਲਦੀ ਆ, ਪਤਾ ਹੀ ਨਹੀਂ ਲੰਘ ਗਿਆ ਉਹ ਤੁਰ ਕੇ।
ਲੰਘ ਗਿਆ।
ਹਾਂ, ਉਧਰੋਂ ਨਹੀਂ ਮੁੜਿਆ, ਉਧਰ ਵੀ ਚੱਲਦੀ ਆ ਜੀਪ ਤੇ ਇੱਕ ਨਾਲ ਇੱਕ ਆਪਣਾ ਚੱਲਦਾ ਪੂਰਾ।
ਚੱਲਦੇ।
ਉਸਤਾਦ ਵਾਲਾ ਕਬੂਤਰ ਮੈਂ ਆਇਆ ਸੀ ਉੱਥੇ, ਉਸਤਾਦ ਆਇਆ ਹੋਇਆ।
ਹਾਂਜੀ ਹਾਂਜੀ।
ਭਾਜੀ ਉੱਥੇ ਹੀ ਆ।
ਬਸ ਠੀਕ ਆ ਫਿਰ ਤਾਂ। ਹੁਣ ਇਹਦਾ ਕੀ ਬਣੂ?
ਉਹਨਾਂ ਸੱਤ ਸੱਤ ਚ ਵੰਡੀ ਦੀ ਇੱਧਰ
ਇਹ ਜ਼ਿਆਦਾ ਇਹ ਟਾਵਰ 'ਚ ਵੜਿਆ ਹੋਊ।
ਨਹੀਂ, ਟਾਵਰ 'ਚ ਨਹੀਂ ਵੜਿਆ, ਉਹ ਤਾਂ ਚੜ ਕੇ ਗਿਆ ਸਾਲਾ। ਹੂੰ, ਬਾਹਰ ਬੂਰ ਨਾ ਡਿੱਗ ਪਿਆ ਹੋਵੇ। ਸੰਦੀਪ ਪਤਾ ਨਹੀਂ ਕਿੱਥੇ ਆ। ਚੱਲ ਕੋਈ ਨਹੀਂ ਹੈ।
ਉਹ ਬੈਠਾ, ਉਹ ਦੇਖੋ। ਉਹ ਬੈਠਾ ਬਾਬੇ ਕੋਲ, ਗੁਲਾਬੀ ਜਿਹੇ ਕੋਲ।
ਹਾਂ, ਉਹ ਬਾਬੇ ਕੋਲ ਖੜਾ।
ਸਾਰੇ ਬੰਦੇ ਨੇ ਆਪਣਾ ਨੇ ਹੱਥ ਕਰੀ ਆ, ਹੱਥ ਕੀ ਵਾਰ ਇਹ ਤਾਂ ਹੁਣ ਮੰਨਣਾ ਨੀ ਕਿਸੇ ਨੇ, ਨਾ ਮੰਨੋ ਫਿਰ ਕੀ ਕਹਿਣਾ। ਉਰੇ ਸੀਰੇ ਓਏ
ਲਓ ਜੀ, ਬਾਜੀ ਦਾ ਆਨੰਦ।
ਫੁਲਕਾਰਾ ਕਿੱਥੇ ਆ?
ਕੌਣ ਖੜਾ ਮੁੰਡਾ ਨੂੰ ਪੁੱਛਿਆ ਨੇ
ਉਧਰ ਜੀਪ ਵਾਲੀ ਬਾਜੀ ਤੇ ਚੱਲਦੀ ਆ ਜੀ ਇੱਕ ਨਾਲ ਇੱਕ। ਬਾਕੀ ਉਧਰ ਸੱਤ ਦੀ ਵੰਡੀ ਹੋਈ ਆ ਤੇ ਉਧਰ ਆਪਣੀ ਉਸਤਾਦ ਰਾਇਆ ਸੁਨਿਆਰਾ ਕਿਸੇ ਨਾਲ ਨਹੀਂ ਵੰਡੀ ਜੀ, ਉੱਡ ਰਹੇ ਨੇ ਬਹੁਤ ਜ਼ਿਆਦਾ ਵਧੀਆ। ਉਧਰ ਆਪਾਂ ਕਦੋਂ ਆ ਨਹੀਂ ਤੁਹਾਨੂੰ ਉੱਥੇ ਦਾ ਵੀ ਦਿਖਾਉਂਦੇ ਲਾਈਵ। ਤੇ ਬਾਜੀ ਬਹੁਤ ਵਧੀਆ ਫਸੀ ਹੋਈ ਆ ਉਧਰ।
ਦੀਪਾ ਕਦੋਂ ਦੋਵੇਂ ਸਹੀ ਨੇ ਬਾਈ, ਦੀਪਾ ਕਦੋਂ ਵੀ ਸਹੀ ਆ, ਇਹਦੇ ਵੀ ਚੰਗੀ ਹੱਥ ਕਰਾਈ ਆ ਤੇ ਨਾਲ
ਦੋ ਕਬੂਤਰ ਸਹੀ ਆ, ਦੀਪਾ ਕਦੋਂ ਤੇ ਸਰਾਉਦ ਵਾਲਿਆਂ ਦਾ।
ਕਿੱਥੇ ਬਿੱਲੇ ਹੋਣੀ? ਉਹ ਬਿੱਲੇ ਥੱਲੇ ਰਿਓ, ਇੱਕ ਜਣਾ ਨਿਗਾਹ ਰੱਖੋ ਬੱਜੇ।
ਇੱਕੋ ਜਿਹੀ ਹੋਲੇ ਦੋਵੇਂ ਸਾਡਾ
ਆਹ ਕਿਹੜਾ ਆ ਗਿਆ?
ਹੈ
ਆਹ ਕਿਹੜਾ ਕਬੂਤਰ ਆ ਗਿਆ?
ਪਤਾ ਨਹੀਂ ਕਿਹੜਾ, ਪਤਾ ਨਹੀਂ ਕਿਹੜਾ।
ਹੈਂ, ਗੌਰ ਕਰੀ ਸਾਲੇ ਦਾ ਖੱਬਾ ਹੀ ਲੱਗਦਾ ਸਾਦਾ ਯਾਰ।
ਹਾਂ, ਖੱਬਾ ਹੀ ਲਾ, ਸੱਜਾ।
ਖੱਬਾ ਖੱਬਾ ਖੱਬਾ।
ਸੱਜਾ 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 ਆ ਚੀਜ਼ ਆ, ਦੇ ਲੈ।
ਟਾਈਮ ਆਤੀ ਇਹ ਦੀ ਕਿ ਕੋਠੇ ਦੀ ਵਾਲੇ ਆਏ ਨੇ ਸਾਰੇ, ਅਸੀਂ ਨਹੀਂ ਚਾੜਨੇ
ਵੀਰੇ ਮੇਰੀ ਗੱਲ ਸੁਣ, ਗਾਹਾਂ ਤੇ ਕਾਪੀ ਤੇ ਤੈਅ ਹੋਣ,
ਹਾਂ, ਅਸੀਂ ਥੱਲੇ ਰਹਾਂਗੇ ਸਾਰੇ ਜਣੇ।
ਅਸੀਂ ਥੱਲੇ ਰਹਾਂਗੇ।
ਇਹ ਤਾਂ ਕਹਿੰਦਾ ਮੈਂ ਚਾਰ ਵਜੇ ਜਾਂਦਾ।
ਉਹ ਜਿਹੜਾ ਉੱਪਰ ਪਰੇ ਆ, ਪਰੇ ਆ।
ਆਊਗਾ ਅਸੀਂ ਨਹੀਂ ਰਹਿਣਾ, ਮੈਂ ਤਾਂ ਬਾਅਦ ਅੱਜ ਆ ਬਣਾਇਆ ਉਹਦਾ ਮਗਰ
ਆਪਾਂ ਤਾਂ ਦੇਖ ਨਵੇੜ ਤੇ
ਦੂਈ ਵਾਰ ਵੀ ਦੇਖੋ ਟੁੱਟੇ ਵਾਲੀ।
ਬੜੀ ਵਜੇ ਵਾਲੀ
ਉਹ ਬੱਜੇ ਵੱਲ ਲਗਾ ਉੱਥੇ।
ਨਾਲੇ ਪੁੰਨ ਨਾਲੇ ਫੜੀ ਆ।
ਅਸੀਂ ਉੱਤੇ ਕਰ ਲਿਆ ਕਰਾਂਗੇ।
ਅਸੀਂ ਉੱਥੇ ਘਰ ਗੋਹਿਆਂ ਨੇ ਕਰ ਲਿਆ ਕਰਨਾ ਬਾਈ, ਉੱਥੇ ਬਹਿ ਜਾ ਕਰਾਂਗੇ।
ਸਾਤੋਂ ਤਾਂ ਜੋਗੇ ਨਹੀਂ ਨਾ ਹੋਇਆ ਬਾਹਲੀਆਂ ਗੱਲਾਂ।
ਹਾਂ, ਇਹਦਾ ਵਾਲਾ ਸੀ ਟਾਵਰ ਕੋ ਦੋ
ਉਹ ਦੋਹਾਂ ਦੇ ਵੀਰੇ ਨਾਲ ਹੀ ਆ ਦੋ
ਲੋਕਾਂ ਨੂੰ ਅਸੀਂ ਕੀ ਜਾਣਦੇ?
ਦੋ ਟਾਵਰ ਦੇ ਤੇਰੇ ਕੋਲ
ਕੋਈ ਦੋ ਫਿਰਦੇ ਉਹਨਾਂ ਇੱਕ ਅੱਧਾ ਬਾਜੀ ਵਾਲਾ ਕਿਹੜੇ ਆ ਫਿਰ ਤਾਂ
ਇਹ
ਅੱਠ ਹੋ ਗਏ ਜੀ, ਪੱਚੀ ਤੱਕ ਹੋਊਗਾ ਜੀ, ਤੇਈ ਤੱਕ।
ਕਿੰਨੇ ਤੱਕ? ਪੱਚੀ ਤੱਕ।
ਤੇਜ਼ ਤੱਕ
ਆ ਆਉਂਦੇ ਹੁਣ ਦੋਏ।
ਕੀ ਟਾਈਮ ਲਾਇਆ ਕਿਤੇ ਦੋਨਾਂ ਤੇ?
ਕੋਈ ਨਾ ਟਾਈਮ ਨਹੀਂ, ਤੁਹਾਡੇ ਵਾਲੇ ਦੇ ਆਪਣੇ ਕਬੂਤਰ ਕਲੀਅਰ ਹੋ ਗਈ, ਤੁਹਾਡੇ ਵਾਲਾ ਘੁੰਮਦਾ ਨਹੀਂ ਉੱਥੇ ਨਾ, ਕਲੀਅਰ ਨਹੀਂ ਕੋਈ ਨਾ ਆ ਗਿਆ ਵਿੱਚ ਸਹੀ ਆ।
ਅੱਛਾ, ਉਹ ਤਾਂ ਹੈਗਾ ਹੀ ਆ।
ਇੱਕ ਜੇ
ਆ ਆਉਂਦਾ ਮੈਂ ਨਾ ਆਹੀ ਕਿਹੜਾ ਆ ਇੱਧਰ ਲਾਉਂਦਾ, ਇੱਧਰ ਲਾਉਂਦਾ, ਉਹ ਤਾਂ ਦੂਜੀ ਤੇ ਡਾਰ ਨਹੀਂ ਉਹਦੀ।
ਬੈਠ
ਆ ਆਉਂਦਾ ਬਜਾ। ਬੱਚਾ ਤਾਂ ਆਉਂਦਾ ਉਹ ਤਾਂ ਹੋ ਗਈ ਘੁੱਗੀ ਫਰੀ ਦੀ ਦੂਜੀ ਤੇ।
ਹੂੰ,
ਇਹ ਗੋਲਾ ਦਾ ਬੱਚਾ ਜਿਹਾ ਸੀ ਨਾਲ। ਗੋਲੇ ਦਾ ਬੱਚਾ ਯਾਰ ਬਣ ਕੇ ਘੁੱਗੀ ਫੜ ਲਈ ਉਹਦਾ। ਉਹ ਨਿਗਾਹ ਰੱਖੋ ਟਾਵਰ ਤੇ।
ਲੋ ਬਾਜੀ ਚੱਲਦੀ ਆ ਇੱਕ ਨਾਲ ਇੱਕ ਇਨਾਮਾਂ ਤੇ।
ਦੋ ਫਿਰ
ਉੱਦਾਂ ਪੰਜ ਚ ਵੰਡੀ ਗਈ, ਇਨਾਮਾਂ ਤੇ ਦੋ ਕਰ ਰਹੇ ਨੇ ਜੀ।
ਜਸਲੀਨ ਸਰੌਦ, ਕਾਲੇ ਟੂਸੇ, ਕਾਲੇ ਟੂਸੇ ਸਰੌਦ, ਸਰੌਦ
ਆਹ ਦੇਖ ਲਓ ਭਾਈ। ਆ ਵੀਰੇ ਚਾਲ ਦੇਖ ਲਈ ਨਾ ਸੀਰੇ।
ਕਾਲੇ ਟੂਸੇ ਆ ਦੇ।
ਵਾਹ ਬਜਾ ਉਹ ਸੀਰੇ ਬਾਈ, ਉਹ ਸੀਰੇ ਬੱਚਾ ਦੇਖ ਲਈ ਮਾੜਾ ਜਿਹਾ।
ਨਾਲੇ ਵੀਰ
ਉਹ ਰਾਜਵੀਰ ਛੋੜਾ ਕਿਹੜਾ ਬੋਲ ਬੜਾ, ਮੈਂ ਕਿੱਥੇ ਆ, ਮੈਂ ਕਿੱਥੇ ਆ?
ਨਾ ਗਰੁੱਪ 'ਚ ਬੋਲ ਜੇ ਘਰੇ ਵੀ ਗਿਆ ਉੱਪਰ ਕੋਈ ਕੰਮ ਤੇ ਆ।
ਬੇਟਾ ਬਾਅਦ ਚ ਫੋਨ ਕਰ।
ਆ ਬੱਚਾ ਦੇਖ ਲੈ ਸੀਰੇ। ਇਹ ਯਾਰ
ਕੋਈ ਨਾ, ਜਿਹੜੇ ਤੁਹਾਡੇ ਵਾਲਾ ਵੀ ਉਧਰ ਉਰੇ ਫਿਰਦੀ ਸੀ, ਹੁਣ ਤੁਹਾਡੇ ਵਾਲਾ ਆ ਗਿਆ, ਤੁਸੀਂ ਉਹਨੂੰ ਹਾਕਾ ਮਾਰਨ ਲੱਗ ਗਏ।
ਨਾ ਨਾ ਹੈਗੀ ਨਾ ਬਜੇ ਨੂੰ ਕਹਿਣਾ ਚੈੱਕ ਕਰ ਲੈ ਤੇ ਟਾਈਮ ਲਾਇਆ ਹੋਇਆ।
ਥਾਂ ਥਾਂ ਦਮ ਵੀ ਲੈ ਲਓ ਤੁਸੀਂ। ਨਾ ਬਜਾ ਉਹਨੇ ਤੁਹਾਡਾ ਦੋਵਾਂ ਦਾ ਕੰਪੀਟੀਸ਼ਨ ਆ ਯਾਰ, ਇੱਕ ਦੋ ਰੱਖੀ ਆ ਉਹ।
ਬੱਚਾ ਹੀ ਆ ਫਿਰ ਵੀਰੇ, ਉਹ ਤਾਂ ਕਹਿੰਦੇ ਤੈਨੂੰ
ਆ ਗਿਆ ਚਾਲ ਕਹਿੰਦਾ ਨਾ, ਦੇਖ ਲਾ ਤੁਸੀਂ
ਬਾਹਰ ਨਿਗਾਹ ਰੱਖੀ ਇਹਦੇ ਬੱਚੇ।
ਅਰੇ ਬੰਟੀ ਆ ਦੋ ਦਾ
ਆ ਗਿਆ, ਆ ਗਿਆ।
ਚਾਲ ਕਹਿੰਦਾ, ਚਾਲ ਸਹੀ ਆ। ਉਧਰ ਭੈਣ ਚੋ ਇੰਨੇ ਇੰਨੇ ਖੜੇ ਨੇ ਦੋਏ,
ਦਾ ਬੇਟੇ
ਉੱਪਰ ਰਹਿਣਗੇ।
ਉੱਪਰ ਹੀ ਰਹਿਣਗੇ, ਦੇਖਦੇ ਆ ਬਾਕੀ।
ਦੂਆ ਕੀ ਦਾ?
ਹੈ ਇਹ ਤਾਂ ਮੈਂ ਤਾਂ ਲਾਈਵ ਚਲਾਇਆ ਆਪਣੇ ਵਾਲੇ ਤੇ, ਉਧਰ ਉਹ ਇਹਨਾਂ ਦਾ
ਅੱਛਾ ਅੱਛਾ। ਬੰਟੀ ਫਸ ਮੈਚ ਫਸਿਆ ਜੀ, ਲੜੀ ਜੀਪ ਤੇ ਬੰਟੀ ਦਾ।
ਠੀਕ ਆ ਹੁਣ ਬੱਚਾ, ਟਾਈਮ ਤਾਂ ਨਹੀਂ ਹੁਣ।
ਹਾਂ, ਦੂਏ ਆ ਬੰਟੀ ਖੜਾ ਅਗਲਾ।
ਜੀਪ ਜਿੱਤ ਗਈ।
ਚੱਲਦਾ, ਭੈਣ ਚ ਦੋਏ ਡੱਟ ਬਣੇ ਖੜੇ ਨੇ ਨੇ।
ਕਿੱਥੇ ਬੱਚਾ? ਉਹ ਲੈ ਵੀਰੇ, ਉਹ ਬਾਹਰੋਂ ਵੱਧ ਕੇ ਆਉਂਦਾ।
ਮੈਉੜੇ ਵਾਲਾ ਮੜਿਆ ਰਿਕਾਰਡਿੰਗ ਬੰਦ ਕਰ।
ਆ ਕਿਹੜਾ ਗਿਆ ਉੱਤੇ? ਇਹਦਾ ਕਬੂਤਰੀ। ਅੱਛਾ।
ਉਹ ਰੋਡੇ ਛੋੜਿਆਂ ਵਾਲੇ ਨੂੰ ਪੂਜੇ ਜੀ ਰਾਜਵੀਰ ਤੋਂ ਆਪ ਨੂੰ
ਭਾਈ ਆ ਆ ਗਏ ਕਾਲੇ ਟੁੱਸੇ ਵਾਲਾ।
ਲੋ ਵੀ ਮਿੱਤਰੋ, ਬਾਕੀ ਦਿਖਾਉਂਦੇ ਆ ਤੁਹਾਨੂੰ ਬਾਅਦ ਵਿੱਚ ਕਿਹੜਾ ਫਸਟ ਚੱਕਦਾ, ਉਹ ਵੀ ਅਪਡੇਟ ਪਾਵਾਂਗੇ। ਤੇ ਇੱਥੇ ਲਾਈਵ ਬੰਦ ਕਰਦੇ ਆਪਾਂ ਹੁਣ।
ਹੁਣ ਸਾਲਾ ਬਾਹਰ ਨੂੰ ਬਾਹਰ ਲੱਗ ਗਿਆ, ਉਹ ਅੰਦਰ ਨੂੰ ਆਉਣ ਲੱਗ ਗਿਆ।